Welcome to my vlog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਭਾਈ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਆਪਣੇ ਘਰੇ ਤੇਲ ਚੋ ਰਹੇ ਨੇ ਵੀ ਵੀਰ ਜੀ। ਦੇਖੋ ਕੀ ਹੋ ਰਿਹਾ। ਦੇਖੋ ਹੁਣ ਤੁਸੀਂ, ਇੱਕ ਸਰਪ੍ਰਾਈਜ਼ ਹੀ ਆ ਵੀ ਦੇਖੋ ਕੀ ਬਣਦਾ ਅੰਦਰ। ਵਾਹਿਗੁਰੂ, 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 ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਫਿਰ ਇਹ ਕਮਲ ਕਹਿੰਦਾ, ਹੋਰ ਕਿਵੇਂ ਕਮਲ?
ਕਾਇਮ ਆ?
ਪੂਰਾ।
ਬਾਗੋ ਬਾਗ।
ਪੂਰਾ।
ਧੁੱਪ
ਦਵੇ ਵਧੀਆ।
ਅੱਜ ਧੁੱਪ ਨਿਕਲੀ ਆ।
ਹੈ ਨਾ, ਦਵੇ ਗੇੜਾ ਵਧੀਆ।
ਹੋਰ।
ਥੋੜਾ ਹੈ ਨਵੀਂ ਨਵੀਂ ਚੈੱਕ ਕਰੂ ਬਸ।
ਨਹੀਂ, ਮਾੜਾ ਮਾੜਾ ਤਾਂ
ਫੇਰ ਨਹੀਂ।
ਹਾਂ।
ਪਹਿਲਾਂ ਪਹਿਲਾਂ ਹੀ ਆ।
ਮਾੜਾ ਮਾੜਾ ਜਾਨਵਰ ਕਰਦਾ ਹੀ ਹੁੰਦਾ ਕਮਲ।
ਇੰਨਾ ਦਾ ਕਰਦਾ ਹੀ ਹੁੰਦਾ ਯਾਰ।
ਐ ਇੱਥੇ ਸੈੱਟ ਆ, ਹਾਂ ਹਾਂ।
ਕਰੇ ਨਾ ਫਿਰ ਗੱਲ ਕਾਹਦੀ? ਫਿਰ ਸਵਾਦ ਵੀ ਨਹੀਂ ਆਉਣਾ।
ਸਹੀ ਗੱਲ ਆ।
ਉਹ ਸਾਊ ਦਾ ਵੀ ਕੀ ਫਾਇਦਾ?
ਉਹੀ ਤੈਨੂੰ ਕਹਿੰਦਾ, ਫਿਰ ਗੱਲ ਨਹੀਂ ਬਣਨੀ।
ਹਾਂ।
ਮਾੜਾ ਜਿਹਾ ਹਰਕਤ ਬਰਕਤ।
ਨਹੀਂ ਨਹੀਂ, ਮਾੜਾ ਮਾੜਾ, ਮੈਂ ਤਾਂ ਚਾਹੇ ਖੜੀ ਹੋ ਜਾਇਆ ਕਰੇ।
ਐ ਤਾਂ ਕੋਈ ਗੱਲ ਨਹੀਂ।
ਨਹੀਂ ਕੋਈ ਗੱਲ।
ਇਹਦਾ ਫਿਰ ਇਸੇ ਕੰਮ ਤੇ ਹੀ ਆ।
ਹਾਂ। ਮੈਨੂੰ ਤੂੰ ਦੱਸ ਦੇ ਵੀ ਘੋੜੀ ਦੇ ਕੀ ਆਉਨੇ ਆ ਜੀ, ਉਹ ਵੀ ਤੂੰ ਫੋਨ ਦੱਸ।
ਮੈਂ ਕਿਹਾ, ਤੈਨੂੰ ਦੱਸਿਆ ਹੈਗਾ ਪਹਿਲਾਂ ਵੀ ਫਿਰ ਗਾਹਾਂ ਜਾ ਕੇ ਆਊਂ ਮੈਂ। ਅੱਜ ਰਹਿ ਗਾਹਾਂ ਜਾਣ ਦੀ ਕਾਫੀ ਲੰਬੇ ਦੀ ਅੱਜ।
ਉਹ ਤਾਂ ਠੀਕ ਆ।
ਫਿਰ ਚੱਲਾਂਗੇ ਬਾਅਦ ਚ, ਪਹਿਲਾਂ ਉਹ ਤਾਂ
ਤੂੰ ਮੈਨੂੰ ਦੱਸ ਤਾਂ ਦਿੰਦਾ ਵੀ ਅਸੀਂ ਘੋੜੀ ਲੈ ਕੇ ਆਉਨੇ ਆ।
ਤੈਨੂੰ ਕੀ
ਤੈਂ ਇਕੱਲੇ ਹੀ ਕਿਹਾ ਵੀ ਗਾਹਾਂ ਜਾ ਕੇ ਆਉਨੇ, ਫੇਰ ਗਾਹਾਂ ਜਾ ਕੇ ਆਵਾਂਗੇ।
ਮੈਂ ਕਿਹਾ ਪਹਿਲਾਂ ਆ ਗਿਆ ਮੈਂ, ਫਿਰ ਮੈਂ
ਨਹੀਂ, ਹਾਂ, ਤੈਂ ਕਿਹਾ ਵੀ ਐ ਥੋੜੀ ਕਿਹਾ ਵੀ ਘੋੜੀ ਲੈ ਕੇ ਆਉਨੇ, ਫਿਰ ਮੈਂ ਪਹਿਲਾਂ ਹੀ ਰੈਡੀ ਰਹਿੰਦਾ।
ਹੈਂ? ਨਹੀਂ, ਮੈਂ ਤਾਂ ਸ਼ੇਰਾਂ ਦੀ ਪਹੀ ਦੇਖਦੇ ਆ।
ਨਹੀਂ, ਵਧੀਆ, ਉੱਧਰ ਨੂੰ ਲੋਟ ਆ ਯਾਰ।
ਪਹੀ ਵਧੀਆ ਉਹ।
ਕਿਆ ਬਾਤ ਹੈ, ਕਿਆ ਬਾਤ ਹੈ।
ਨਾ ਲੰਬੀ ਪਹੀ ਆ, ਵਧੀਆ।
ਨਾਲੇ ਕੱਚਾ ਵੀ ਆ, ਲੋਟ।
ਮੇਰੇ ਦਿਲ ਤਾਂ ਨਾ ਮਰਵਾ ਦੀਂ, ਦਿਲ ਤਾਂ ਨਾ ਮਰਵਾ ਦੀਂ।
ਮਾਰਦਾ ਉਹ, ਮੈਂ ਕਹਿੰਦਾ 3-4 ਕਿੱਲੇ ਬੱਕਿਆਂ, ਦੱਸਦਾ ਗੱਲ, ਉਹ ਹੈਗੇ ਨੇ, ਬਹੁਤ ਲੰਬੇ ਨੇ ਉਹ। ਮੈਂ ਤਾਂ 10-15 ਕਿੱਲੇ ਦੀ ਵਾਹੀ ਇੱਕ ਥਾਂ ਮੈਂ ਵੀ ਆ।
ਦੇਖੋ ਯਾਰ, ਜਾਨਵਰ ਹੈ ਨਾ ਵੀ ਇੱਕ ਕਾਰਾਂ ਇਹਦਾ ਮੁਕਾਬਲਾ ਕਿੱਥੇ ਕਰ ਲੈਣਗੇ?
ਇੱਧਰੋਂ ਨਹੀਂ ਉਹ ਗਾਹਾਂ
ਯਾਰ। ਆਪਣੀ ਮੋਟਰ ਤੋਂ ਤਾਂ ਪਰੇ ਤੈਨੂੰ ਜਾ, ਜਰਾ ਆਪਾਂ ਪਰੇ ਨੂੰ ਗਏ।
ਖੱਡਾ ਲੱਗਿਆ ਹੋਇਆ ਵਾ।
ਸਿਰੇ ਤੱਕ।
ਹੈਂ?
ਫਿਰ ਆਪਾਂ ਇੱਧਰ ਨੂੰ ਨਹੀਂ ਗਏ ਸੀ, ਉਹ ਬੰਨਾ ਬੜੂੰਦੀ ਦਾ ਆ ਜਾਂਦਾ ਸਿਰੇ ਤੱਕ।
ਜੈ ਬੇਬੀ।
ਉੱਥੇ ਖੱਡਾ ਲੱਗਿਆ ਹੋਇਆ ਵਾ।
ਕਾਰਾਂ ਨਹੀਂ ਮੁਕਾਬਲਾ ਕਰ ਸਕਦੇ।
ਖੱਡਾ ਲੱਗਿਆ ਹੋਇਆ ਵਾ।
ਕਾਰਾਂ ਮੁਕਾਬਲਾ
ਦੇਖਣਾ ਵੜ ਕੇ, ਹੈਂ?
ਪਾਣੀ ਦੇ।
ਪਾਣੀ ਤਾਂ ਉਹ ਪੀ ਕੇ ਆਏ ਆਪਾਂ।
ਕੋਈ ਗੱਲ ਨਹੀਂ।
ਨਾ ਫਿਰ ਤੂੰ ਚੜ੍ਹ ਜੀਂ, ਬੰਨ੍ਹ ਲੈ 2 ਮਿੰਟ ਹੁਣ।
ਐ ਤਾਂ ਕੁਛ ਨਹੀਂ ਕਰਦੀ ਇਹ।
ਆ ਜਾਓ ਫਿਰ, ਪੀ ਲਓ ਚਾਹ ਘੁੱਟ।
ਚਾਹ ਪੀ ਲੈ।
ਬਣੀ ਪਈ ਆ।
ਹੈਂ?
ਉਹ ਪੀਣੀ ਆ ਯਾਰ, ਹੁਣ ਮੈਂ ਹੈਰਾਨ ਆ।
ਕੋਈ ਨੀ, ਥੋੜੀ ਪੀ ਲੈ ਕੋਈ ਬਾਬਾ ਤਾਂ।
ਬੰਨ੍ਹ ਲਾ, ਚੜ੍ਹ ਜਾਏਗਾ ਤੂੰ ਫਿਰ।
ਹਾਂ, ਹਾਂ।
ਮੈਂ ਕਿਹਾ
ਉਹ ਕਰੇਨ ਚੜ੍ਹ ਕੇ ਆਇਆ ਕਿਤੇ।
ਓ ਵਾਹਿਗੁਰੂ। ਨਹੀਂ ਯਾਰ,
ਗੱਲਾਂ ਦੇਖੀ ਹੋਊਗਾ ਕਿਵੇਂ ਚੜ੍ਹ ਕੇ ਆਇਆ।
ਕਰਤੱਬ ਕਰਕੇ ਦਿਖਾਏ ਨੇ।
ਕਿਆ ਬਾਤ ਹੈ।
ਬਸ ਪੁੱਤ।
ਤੇਰੇ ਪਾਏ ਤਾਂ ਹੈਗੇ ਆ, ਮੈਂ ਕਿਹਾ ਦੇਖ ਵੀ ਰਾਜੂ ਘੁੰਮਦਾ ਮਗਰ ਨੂੰ। ਸਾਰੀ ਬਾਹਰ ਦੇਖਿਆ ਨਹੀਂ ਤਾਂ ਮੈਂ ਵਲੌਗ?
ਹਾਂ, ਦੇਖਿਆ ਹੀ, ਮੈਂ ਲੁਕਿਆ ਦਾ ਹੈਗਾ।
ਹਾਂ, ਮੈਂ ਕੱਲ੍ਹ ਪਾਤਾ ਸੀਗਾ, 1 ਵਜੇ ਪਾਈ। ਵਾਹਿਗੁਰੂ ਕਰੂ ਕਿਰਪਾ।
ਹੈਂ?
ਪੂਰਾ ਇੱਕ ਨੰਬਰ ਆ।
ਹਾਂ।
ਐ ਲਓ ਜੀ, ਕਹਿੰਦੇ ਮਿਰਜ਼ੇ ਨੇ ਘੋੜੀ ਬੰਨ੍ਹਤੀ ਆ।
ਨਾ ਵਧੀਆ ਵਾ, ਇਹੀ ਗੱਲ।
ਆ ਚੱਕ।
ਬਲੋ ਮਿਰਜ਼ਾ ਘੋੜੀ ਬੰਨ੍ਹ ਰਿਹਾ ਹੈ, ਕੋਈ ਗੱਲ ਨਹੀਂ।
ਪਾ ਦੇ ਚਾਹ।
ਵਾਹਿਗੁਰੂ, ਕੋਈ
ਬਸ ਇੰਨਾ ਕਿਹਾ ਵੀ ਸੌਵੇਂ ਨਾ।
ਸੌ ਨਾ ਕਦੇ ਸੌ ਨਾ ਜਾਵੇ ਜੰਡ ਥੱਲੇ।
ਬਸ।
ਫੇਰ ਤੀਰ
ਤੀਰ ਤੂਰ ਤਾਂ ਤੀਰ ਤੂਰ ਤਾਂ ਇੱਕ ਪਾਸੇ
ਇੰਨਾ ਕੀ ਆ।
ਤੂੰ ਟੁੱਟ,
ਪੈਣੇ ਆ ਇਹ।
ਹੈਂ?
ਤੀਰ ਟੁੱਟ ਜਾਣੇ ਆ
ਤੀਰ ਤਾਂ ਇੱਕ ਪਾਸੇ ਪੈਣੇ, ਟੁੱਟਣ ਵਾਲੇ ਤਾਂ ਹੈ ਨਹੀਂ।
ਤੀਰ।
ਆਈ ਟੁੱਟਦੇ।
ਐ ਆਪਾਂ ਤਾਂ ਊਂ ਕਿਹਾ ਵੀ ਮਿਰਜ਼ਾ ਆ, ਉਹ ਸਦਾ ਹੀ ਸਦੀ ਹੋਰ ਸੀ ਉਹ।
ਉਹ ਸਦੀ ਹੋਰ ਸੀਗੀ।
ਹੁਣ ਤਾਂ ਪਤਾ ਲੱਗ ਜਾਂਦਾ, ਹੁਣ ਗੂਗਲ ਦੀ ਸਦੀ ਆ, ਗੂਗਲ ਬਾਬੇ ਦੀ।
ਹਾਂ ਹੈ।
ਹੁਣ ਗੂਗਲ ਬਾਬੇ ਦੀ ਸਦੀ ਆ।
ਉਹ ਮਿਰਜ਼ਾ ਸੁੱਤਾ ਪਿਆ ਇੱਧਰ, ਮਿਰਜ਼ਾ ਵੀ ਦਿਖਾ ਦੇ ਹੁਣ।
ਮਿਰਜ਼ਾ ਉਹ ਬਾਪੂ ਸੁੱਤਾ ਪਿਆ ਜੀ ਆਪਣਾ।
ਪਰ ਪੱਲੜ ਪੱਲੜੀ ਘੋੜੀ ਲਈ ਪਿਆ ਕੰਬਲੀ ਲਈ।
ਹਾਂ, ਉਹਦਾ ਬਾਪੂ ਸੁੱਤਾ ਪਿਆ। ਦੇਖ ਲਓ ਘੋੜੀ ਬੰਨ੍ਹਤੀ, ਕਹਿੰਦੇ ਕਮਲ ਐ ਬਣਾਵੇ ਨਾ ਵੀ ਘੋੜੀ ਬੰਨੀ ਹੋਈ ਆ, ਬੰਦਾ ਉਹ ਸੌਂ ਗਿਆ।
ਬਸ ਓਏ। ਸਮਝਦੀ ਆ ਬੀਹੀ ਨੂੰ।
ਹਾਂ, ਦੇ
ਉਹਨੂੰ ਪਤਾ ਬੀਹੀ ਪਤਾ।
ਹਾਂ।
ਦੇ ਓਏ ਕਹੋ ਤੂੰ ਕੰਧ ਤੋਂ ਬਹਿ ਜੀ, ਕੰਧ ਤੋਂ ਚੜ੍ਹ ਕੇ ਬਹਿ ਜੀ ਆਰਾਮ
ਲੈ, ਨਹੀਂ ਨਹੀਂ, ਉਹਨੂੰ ਚੱਲਦਾ ਤਾਂ ਪਤਾ ਉਹਨੂੰ ਬੀਹੀ ਆ।
ਨਾਲ। ਹੈਂ,
ਲੈ, ਮਤਲਬ ਹੀ ਨਾ ਪਤਾ ਹੋਵੇ ਕਦੇ।
ਦੇਖ ਲੈ ਕਿੰਨੀ ਨੌਲੇਜ ਹੁੰਦੀ ਆ ਨਾ, ਬੰਦੇ ਨੂੰ ਵੱਧ ਸਿਆਣੀ ਆ। ਹੁਣ ਕੰਧ ਕਿੰਨੇ ਫੁੱਟ ਦੇ ਲਾ, ਬਹੁਤ ਉੱਚੀ ਸੀ ਉਧਰ, ਖੁੱਲੇ ਥਾਵੇਂ ਲੱਗਦੀ ਸੀ ਆਪਾਂ ਨੂੰ ਕੱਦ ਦਾ।
ਲੈ ਲੈ, ਇੱਥੇ ਬੰਦੇ ਹੱਲੇ ਹੁਣ ਆਇਆ ਵੀ ਇਹ ਹੈ ਉਹ ਸਮੈਲ ਆ ਕਿਵੇਂ?
ਹਾਂ, ਹੂੰ,
ਨਹੀਂ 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 ਨਹੀਂ, ਉਹ ਜੇ ਉਹ ਹਿੱਲੂਗੀ ਤਾਂ ਹੀ ਆ।
ਕਿਆ ਬਾਤ ਹੈ, ਬਹੁਤ ਅੱਛੇ।
ਕਾਠੀ ਕੁੱਠੀ ਪਾਈ ਦੀ ਉਹ ਵੱਡਾ ਲੱਗਦਾ ਕੱਦ।
ਉੱਥੇ ਘੁੰਮੂਗੀ ਜੋ ਪੈਪ,
ਤੂੰ ਹੀ ਲੱਗ
ਹੁਣ ਬਾਹਲੀ ਉੱਚੀ ਨਹੀਂ ਲੱਗਦੀ,
ਜੇ ਉਹ ਪੈਪ ਕੋਲੇ ਬੰਦ ਹਿੱਲੂ ਘੁੰਮੂਗੀ।
ਹੁਣ ਬਾਹਲੀ ਉੱਚੀ ਲੱਗਦੀ ਆ।
ਹੈ, ਤੂੰ ਹੀ ਲੱਗਦਾ ਹੁੰਦਾ ਆ ਤਾਂ ਮੈਂ
ਥੋੜੇ ਥਾਂ 'ਚ ਕੱਦ,
ਉਹ ਕੰਮ ਮੈਂ ਰੋਟੀ ਖਾਣੀ ਆ ਜੇ।
ਮੈਂ ਵੀ ਖਾ
ਥੋੜੇ ਥਾਂ 'ਚ ਕੱਦ ਬਹੁਤ ਉਦਣ ਛੋਟੀ ਲੱਗਦੀ, ਥੋੜੇ ਥਾਂ 'ਚ ਪਤਾ ਲੱਗਦਾ ਵੀ ਕਿੱਡਾ ਕੱਦ ਆ, ਕੀ ਗੱਲਬਾਤ।
ਜੇ ਮੇਰੀ ਗੱਲ ਸੁਣ ਲੈ, ਹੌਲੀ ਕਰ, ਬੱਚੇ ਆ ਕੱਢੀ ਜਾਂਦੀ ਆ।
ਬੰਦਿਆਂ ਕੰਮ ਆ ਯਾਰ, ਬੰਦਾ ਹੁਣ ਤਿਆਰ ਫਿਆਰ ਹੋ ਕੇ
ਹਾਂ
ਆ ਮੈਨੂੰ ਫੜਾ ਦੇ।
3 ਪੀਸ ਪਾ ਕੇ ਹੈ, ਉਹਨੇ ਸ਼ਾਂਪਾਂ ਸ਼ੂੰਪਾਂ ਪਾ ਕੇ ਬੰਦਾ ਗਿਆ ਹੋਵੇ, ਹੈਗੀ ਆ ਫਰਕ।
ਹਾਂ ਹਾਂ ਹਾਂ, ਨਹੀਂ ਪੈਂਦਾ, ਫਰਕ ਪੈਂਦਾ।
ਆ ਫੜ ਚਾਹ ਪੀ ਲੈ।
ਕਿੱਥੇ ਕਿੱਥੇ ਬੰਦਾ ਉਹੀ ਨਾਰਮਲੀ ਹੈ ਨਾ, ਬਾਹਲਾ ਫਰਕ ਪੈਂਦਾ।
ਲੈ, ਇਧਰੋਂ ਬੰਦਾ ਐ 3 ਪੀਸ ਪਾ ਕੇ ਪੂਰਾ ਹੈ,
<laughs> ਕਿਆ
ਟਿਚਨ ਪਿਚਨ ਹੋਇਆ ਹੋਵੇ ਤਾਂ।
ਪਰਫਿਊਮ ਲਾ ਕੇ, ਕਰੀਮਾਂ ਕਰੂਮਾਂ ਲੱਗੀਆਂ ਹੋਣ,
ਹਾਂ, ਆਏ ਹਾਏ, ਚਾਹ ਪੀਂਦੇ ਆ ਜੀ।
ਸਨਸਕਰੀਮ ਇੱਕ ਪਾ ਲੱਗੀ ਹੋਵੇ।
ਯਾਰ ਹੁਣੀ ਆਏ ਨੇ, ਕਹਿੰਦੇ ਭਰਾ ਆਪਣੇ ਵੱਡੇ, ਬਹੁਤ ਵੱਡੇ ਭਾਗ ਨੇ ਸਾਡੇ ਜਿਹੜੇ ਸਾਡੇ ਘਰੇ ਘੋੜੀ ਵੜੀ ਆ, ਬਹੁਤ ਵੱਡੀ ਗੱਲ ਹੁੰਦੀ ਆ ਇਹ। ਨਹੀਂ ਕਮਲ, ਆਨੇ ਬਹਾਨੇ ਹੋਏ ਜਿਵੇਂ ਵੀ ਆ।
ਹਾਂ, ਲੱਗ ਜੂ ਪਤਾ ਵੇਖੀ ਸੈੱਟ
ਹਾਂ
ਯਾਰ ਇਹ
ਕਰੂਗੀ।
ਕਰਮ ਵਾਲਾ ਘਰ ਆ ਜਿੱਥੇ ਆਉਂਦੀ ਹੈ।
ਚੀਜ਼ ਨਾ ਤੈਨੂੰ ਮੈਂ ਦੱਸਾਂ ਗੱਲ,
ਲੈ
ਹਾਂ, ਕਰਮ ਵਾਲਾ ਘਰ ਆ।
ਇਹ ਚੀਜ਼ ਹੁੰਦੀ ਆ, ਇਹ ਬੰਦਾ ਤੇਰੀ ਗੱਲ ਸਹੀ ਆ, ਬੰਦਾ ਨਹੀਂ ਕਰ ਸਕਦਾ।
ਰਾਜੂ ਤੂੰ ਬਾਹਲਾ ਫੇਮਸ ਆ, ਮੈਂ ਤੇਰੇ ਬਾਰੇ ਬਾਹਲਾ ਪੁੱਛਦੇ ਆ ਬੰਦੇ ਮੈਨੂੰ,
ਕਾਕੇ ਉਹਨਾਂ ਨੇ ਦੋ ਜਾਨਵਰ ਲਿਆਂਦੇ ਪਹਿਲਾਂ।
ਜਿਹੜੇ ਹਾਂ, ਇਹ ਬੰਦੇ ਬੰਦੇ ਦਾ ਹਿਸਾਬ ਹੁੰਦਾ।
ਕਹਿੰਦੇ ਵੀ ਇਹ ਬੰਦਾ ਕੌਣ ਆ, ਕਹਿੰਦੇ ਦਾੜਾ ਬਾਹਲਾ ਪ੍ਰਕਾਸ਼ ਆ ਇਹਦਾ।
ਨਹੀਂ ਨਹੀਂ ਨਹੀਂ,
ਥੋੜਾ ਚੇਂਜ
ਹੋਰ
ਠੀਕ ਹੈ, ਨਾ ਨਾ
ਕਰਾਵਾਂਗੇ ਕਹਿ।
ਨਹੀਂ ਨਹੀਂ, ਚੇਂਜ ਨਹੀਂ
ਸੈੱਟ।
ਉਹ ਨਹੀਂ ਨਹੀਂ, ਕੁੰਡੀ।
ਕਰਾਉਣਾ।
ਨਹੀਂ ਨਹੀਂ, ਬੰਦੇ ਪੁੱਛਿਆ, ਬੰਦਿਆਂ ਨੇ ਬਾਹਲਿਆਂ ਨੇ ਪੁੱਛਿਆ ਵੀ ਦਾੜਾ ਬਾਹਲਾ ਪ੍ਰਕਾਸ਼ ਹੈ, ਬੰਦਾ ਕੌਣ ਆ ਇਹ?
ਦੇ ਬੰਦੇ ਦਾ ਐਂ ਆ ਅਸਤਰ ਆ ਇਹ।
ਹੋਰ ਹੋਰ
ਨਹੀਂ ਉਹ
ਸੱਚੀ ਨਾ ਬਸ ਕਹਿ
ਜੇ ਕਹਿੰਦੇ ਵੀ
ਮੈਂ ਫਿਰ
ਕਹਿੰਦੇ ਵੀ,
ਬੰਦਾ ਗੁੱਝਾ ਹੀ ਰੱਖਿਆ ਬੰਦਾ।
ਅਸਤਰ ਇਹ ਆ,
ਕਹਿੰਦੇ ਪਿੱਛੇ ਨੂੰ ਵੀ ਮੂੰਹ ਕਰਕੇ
ਕਹਿ ਬੰਦਾ
ਉਹ ਕਿਵੇਂ
ਬਹਿ ਜਾਂਦਾ।
ਇੱਕ
ਸੱਚੀ ਨਾ ਕਹਿ
ਮਰਜੀ ਯਾਰ,
ਸਾਲਾ ਜਿਵੇਂ
ਗੁੱਝਾ ਹੀ ਰੱਖਿਆ ਬੰਦਾ ਸਾਡਾ।
ਨਹੀਂ ਨਹੀਂ, ਇਹਦਾ ਕਹਿੰਦੇ ਮਗਰ ਨੂੰ ਵੀ
ਮਰਾਸੀ ਨਹੀਂ ਹੁੰਦਾ ਜਿਵੇਂ ਘੁਰਦਾ
ਇਹਦਾ ਕਹਿੰਦਾ ਮੈਂ ਐ ਬਹਿ ਜੂ ਐ,
ਚਲਾਉਂਦਾ।
ਹੋਵੇ।
ਦੇਖੀ ਹੁੰਦਾ ਲੈ, ਕਹਿੰਦਾ ਆਹੀ ਕਮੀ ਆ ਬਸ,
ਹਾਂ, ਇਹਦਾ ਇੱਕ ਲੱਤ ਤੇ ਵੀ ਖੜਾ ਹੋ ਜੂਗਾ ਨਾ।
ਬਹਿ ਜੂ, ਬਹਿ ਜੂ, ਕੋਈ ਵੱਡੀ ਗੱਲ। ਉਹ ਗੱਲ ਪਤਾ ਕੀ ਆ, ਇਹਦੇ ਮਨ ਚੋਂ ਜਿਵੇਂ ਬੰਦੇ ਦਾ ਡਰ ਜਿਹਾ ਨਹੀਂ ਹੁੰਦਾ, ਹੌਲੀ ਹੌਲੀ ਡਰ ਨਿਕਲ ਗਿਆ,
ਇਹ ਕੋਈ ਪਰਵਾਹ ਨਹੀਂ।
ਹਾਂ, ਨਿਕਲ ਜਾਂਦਾ ਬੰਦੇ ਦਾ।
ਕੋਈ ਵੱਡੀ ਗੱਲ ਨਹੀਂ ਯਾਰ।
ਹਾਂ ਖੜ ਖਾਂ
ਕੋਈ ਨਾ।
ਇਹ ਯਾਰ ਇਹ ਨਾ ਅਸੀਂ ਜਦੋਂ ਬਰੂੰਦੇ ਬਾਬੇ ਨੇ ਬੁਲਾਇਆ ਨਾ ਵੀ ਲੈ ਕੇ ਆਇਓ ਉਹਦੇ ਪ੍ਰੋਗਰਾਮ ਤੇ ਲੈ ਗਏ, ਉਹ ਤੋਂ ਬਾਅਦ
ਹਾਂ, ਬਾਹਲੀ ਪੁਰਾਣੀ ਗੱਲ ਆ ਇਹ।
ਹੂੰ।
ਵੀ ਲੈ ਕੇ ਆਏ ਆ। ਉਧਰ ਘਰ ਆ ਪਰਲੇ ਪਾਸੇ ਜਿਹੜਾ ਗੇਟ ਬਣਿਆ ਹੈ, ਉਹਦੇ ਘੋੜੇ ਘੋੜੇ ਘਰ ਨੇ ਜਿੱਥੇ ਉਹ ਆਪਣੇ
ਹੂੰ
ਆਹਾ
ਹੂੰ
ਭਾਈ ਐਂ ਕੋਈ ਲੱਦ ਕਰਦੇ
ਆਹਾ, ਮੈਂ ਬੱਕਰੀ ਹੈ।
ਲੱਦ ਹੋਏ ਦੋ ਬੁੱਢੀਆਂ ਆਈਆਂ ਇੱਕ ਹਿੰਮਤ ਨਾਲ ਕਈ ਜਾ ਕੇ ਨਾ ਭਾਈ ਚੱਕ ਖੁੰਝੇ ਰੱਖ ਤੇ
ਆਹ ਕਿਵੇਂ ਬੋਲਦੀ ਹੁੰਦੀ ਆ।
ਹੂੰ।
ਮੈਂ ਕਹਿੰਦਾ ਉਹ ਖੁੰਝਾ
ਅੱਛਾ,
ਖੁੰਝੇ ਰੱਖ ਬਰੋਂਦੀ ਦੀ ਗੱਲ ਹੈ ਸੀ ਬੁੜੀਆਂ ਦਾ ਪਤਾ ਨਹੀਂ ਸੀ ਕਿ ਆਹ ਜਿਹਨੂੰ ਪਤਾ ਹਾਂ ਐ ਦਾ।
ਦੇਖ ਲਾ ਫਿਰ ਜਿਹੜੇ ਬੰਦੇ ਨੂੰ ਪਤਾ ਉਹ ਯਾਰ ਗੱਲ ਤਾਂ ਕਹਾਂ ਸੱਚੀ ਗੱਲ ਆ, ਗੱਲ ਤਾਂ
ਹੁਣ ਵਿੱਚ ਬਾਹਲੇ ਬੰਦੇ ਪੁੱਠ ਆਪਣੇ ਪਿੰਡ ਪੁੱਠੇ ਵੀ ਚੱਲਦੇ ਸੀਗੇ,
ਬਾਲ ਨਾ ਖਰਾਬ ਕਰ।
ਨਾ ਬਾਲ ਨਾ
ਗੱਲ ਪਤਾ ਕੀ
ਵਿੱਚ ਪੁੱਠੇ ਵੀ ਚੱਲਦੇ ਸੀਗੇ ਆਪਣੇ ਹੁਣ।
ਖਰਾਬ ਕਰ।
ਫੋਟੋ ਨਹੀਂ ਆਈ ਕਮਲ ਬੰਦੇ ਦੀ।
ਆਹ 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 ਆਹ, ਨਖਰਾ
ਨਾ ਨਾ ਨਾ।
ਬਸ ਪੁੱਤ ਓਏ
ਨਖਰਾ ਬੜਾ ਕਰਦੀ।
ਇਹਦਾ ਮੂੰਹ ਆ ਵੀ ਜਮੀ ਮਾਂ ਦੇ ਜਲਾ ਹਨਾ।
ਹਾਂ, ਜਬ
ਮਾਂ ਤੇ ਹੀ ਆ।
ਉਹ ਗੰਦ ਕੋਲੇ ਫੋਟੋ ਨਹੀਂ, ਗੰਦ ਉਹਦੀ ਮਾਂ ਕੋਲੇ ਖੜਾ ਹੈ।
ਸੇਮ ਸੇਮ ਉਹੀ ਆ। ਹਾਂ, ਦੇਖੀ ਇੱਕ
ਮੈਂ ਹਾਂ ਇਹਦੀ ਮਾਂ ਤੇ ਬੈਠਾ, ਉਹ ਜਿਹੜੀਆਂ
ਨਹੀਂ
ਵਿੱਚ ਬਲੌਗ ਚ
ਫੋਟੋਆਂ ਪਾਈਆਂ ਸੀ
ਹਾਂ ਭਾਵੇਂ ਉਵੇਂ ਹੀ ਆ,
ਜਮਾਂ ਹੀ ਉਹਦੀ ਮਾਂ ਬਣਦੀ ਆ।
ਜਿਹੜੀਆਂ ਮੈਂ ਗਾਇਜ਼ ਸ਼ਾਰਟ ਵੀਡੀਓ ਪਾਈ ਸੀ, ਉਹ
ਇਹ ਛੋਟੀ ਸੀਗੀ
ਮਤਲਬ ਇਹਦੀ ਹਜੇ ਹਾਂ ਭਾਵੇਂ ਉਵੇਂ ਹੀ ਆ।
ਇਹਦੀ ਮਾਂ ਕੋਲੇ ਖੜਾ ਮੈਂ। ਉਹ ਇਹ ਉਹਦੀ
ਜਮੀ
ਗਰਮੈਸ਼ ਵੀ ਉਹ
ਬਸ਼ੇਰੀ ਆ
ਫਿਰ ਮੈਂ 100 ਵੀ ਆ,
ਹੁਣ ਇਹ ਖੜੀ ਆ, ਹੁਣ ਸਾਊ ਆ ਨਾ।
ਤੇ
ਉਹਦੇ ਤਾਂ ਬਹੁਤ ਗੇੜੇ ਦਿੱਤੇ
ਜਦੋਂ
ਉਹਦੀ
ਆ, ਉਹ ਸਾਰੇ
ਜਦੋਂ
ਬਸ਼ੇਰੀ ਆ ਇਹ।
ਅਗਲੇ ਹੁਣੀ ਯਾਰ ਸਾਰੇ ਹੀ ਗੇੜੇ ਦਿੰਦੀ ਆ।
ਜਦੋਂ ਜਦੋਂ ਇਹ ਹੋ ਗਈ ਪਹੀ ਤੇ ਨਾ, ਜਦੋਂ ਛਾਤੀ ਪਈ ਚੱਲ ਕੇ ਤੁਹਾਨੂੰ ਵਾਹ,
ਦੇਖੋ, ਬਹੁਤ ਵਧੀਆ ਨਿਕਲੀ ਆ, ਬਹੁਤ ਵਧੀਆ ਬਣੀ ਆ, ਮਾਲਕ ਦੀ ਮਿਹਰ ਨਾਲ ਬਹੁਤ
ਇਹ ਆ ਬਾਈ ਮੈਂ ਕਮਲ ਚਲੇ ਇਹ
ਫੇਰ ਦੂਏ ਪਿੰਡ ਜਾ ਵੱਜੀ ਬਸ।
ਬਹੁਤ ਵਧੀਆ ਬਣ
ਤੇ ਹੁਣ ਕਹਿੰਦਾ ਓਏ,
ਲਾਲ ਨਹੀਂ ਮਾਰੀ ਜਮੀ।
ਗਈ
ਉਹ ਲਾਲ ਸੀ ਵੱਡ।
ਕਹਿੰਦਾ ਹੁਣ ਦੇਖ, ਕਹਿੰਦਾ
ਜਾ ਮੋਟਰ ਤੇ ਜਾ ਕੇ
ਮਾਲਕ ਦੀ ਮਿਹਰ ਨਾਲ। ਹੈ
ਹੁਣ ਦੇਖ।
ਤੇ ਹੁਣ ਪੱਕਾ
ਹਾਂ, ਉਹੀ ਕਹਿਣਾ, ਜਮਾ ਉਵੇਂ ਹੀ ਆ।
ਉਹ ਐ ਜਾਨਵਰ ਪਛਾਣ ਵੀ ਕਰਦਾ।
ਆਹ ਆਹ
ਹਾਂ ਵੀ ਕਿਵੇਂ ਕਿਵੇਂ ਆ
ਹਾਂ,
ਆਹ,
ਦੇਖਿਆ ਇੱਕ ਭਰਦੇ ਕੰਧ ਦੇ
ਹਾਂ ਕੋਈ ਨਾ।
ਬਸ
ਆਹ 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 ਆਹ,
ਗਰਮੈਸ਼ ਕਰਦੀ ਆ ਆ।
ਹੁਣ ਐ ਕਹਿੰਦੀ ਆ ਵੀ ਮੈਂ ਲੈ ਜਾ ਇਹ ਪਾਸੇ
ਲੱਡੂ
ਵੜ ਦੇ ਵਾਹ ਵੀ ਚੱਕ ਦੇ ਮੈਨੂੰ ਮੈਂ ਵੀ।
ਹਾਂ ਵੀ
ਕੱਚਾ ਤਾਂ ਇਹਨੂੰ ਮਸਾਂ ਮਿਲਿਆ ਹੈ, ਉਹਨੇ ਲਾਇਆ ਹੋਇਆ ਨਾ ਗੱਦਾ ਥੋੜਾ ਜਿਹਾ ਇਹਨੂੰ।
ਯਾਰ ਗੱਲ ਤੇ ਕਮਲ ਆਪਣੀ ਜਗ੍ਹਾ ਪਤਾ ਨਹੀਂ ਹੁੰਦਾ ਵੀਰੇ ਤੇਰੇ ਵੀ ਲੋਟ ਆ ਜਾਵੇ, ਇਹ ਪਤਾ ਨਹੀਂ ਹੁੰਦਾ
ਉੱਥੇ ਗੱਦਾ ਰੱਖਿਆ। ਹਾਂ
ਲੈ ਵੀਰੇ ਯਾਰ, ਚਾਹੇ
ਹਨਾ। ਕਦੋਂ ਨੇ
ਨਹੀਂ ਸਵਾਦ
ਕਹਿੰਦਾ
ਹੈ, ਕਦੋਂ ਨੇ ਹੈ, ਕਦੋਂ
ਸਵਾਦ ਦੇਖਾਂਗੇ ਜ਼ਰੂਰ ਆਪਾਂ,
ਕੈਂਸਲ ਹੋ ਗਈਆਂ ਸੀ, ਕੈਂਸਲ ਹੋ
ਨੇ
ਸਵਾਦ ਦੇਖਾਂਗੇ ਆਪਾਂ।
ਗਈਆਂ, ਹੁਣ ਦੇਖੋ ਕਦੇ ਰੱਖਣਗੇ।
ਕੈਂਸਲ ਹੋ ਗਈ
ਹਾਂ, ਬੰਦਾ ਕੈਂਸਲ ਹੋ
ਉਹਦਾ ਕੈਂਸਲ ਹੋ ਗਿਆ, ਹੋ ਗਈਆਂ ਹੁਣ ਤੇ
ਹੂੰ,
ਤੇਰੀ ਭੈਣ।
ਵਧੀਆ ਉਹਦੇ ਭੋਗ ਸੀਗਾ ਆਪਣੇ ਜਾਣੀ ਸੀ ਹੁਣ ਆਪਾਂ ਤੋਂ ਦੇਖਾਂਗੇ
ਹੂੰ,
ਕੋਈ ਨਾ, ਹੋਰ ਕਿਤੇ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਸੀ ਸਵਾਦ, ਸਵਾਦ ਹੀ ਸੀ।
ਕੋਈ ਨਾ, ਹੋਰ
ਹਾਂ, ਸਵਾਦ ਹੀ ਆ,
ਯਾਰ।
ਭੈਣ
ਸਵਾਦ ਨੂੰ ਕੀ ਯਾਰ, ਕਹਿੰਦੇ
ਸਵਾਦ ਨੂੰ ਕੀ ਯਾਰ, ਇੰਨਾ ਵਧੀਆ ਰੇਵੀਆ ਫੜਦੀ ਆ।
ਕਿਹੜਾ ਆਪਾਂ ਸੀਗੇ ਇਧਰ ਪੰਡੋਰੀ ਗਏ ਆਪਾਂ,
ਯਾਰ ਇਹੋ ਜਿਹੇ
ਯਾਰ ਲੋਕਾਂ ਦੇ ਜਮਾਂ ਹੀ
ਲਾਲ ਨਹੀਂ ਨਹੀਂ ਲਾਲ ਚ ਭਜਾਉਂਗੇ ਆਪਾਂ, ਕਹਿੰਦੇ ਹੋਲੀ ਪਾਸੇ ਹੋ ਨਿਕਲੀ ਆਪਣੀ
ਨਹੀਂ ਨਹੀਂ ਗੱਲ ਪਤਾ ਕੀ ਆ, ਇਹ ਇਹੋ ਜਿਹੇ ਹੁੰਦੇ ਆ ਵੀ
ਉਸ ਪੱਟੇ ਸੀਗੀ ਉਹ।
ਯਾਰ ਵਿੱਚ ਤਾਂ ਲੋਕਾਂ ਦੀ ਤੁਰਦੀਆਂ ਨਹੀਂ ਤੇ ਉਹ ਵੀ ਲੱਗੇ ਜਾਂਦੇ ਅਗਲੇ।
ਉਹ ਨਹੀਂ
ਭਰ ਲਾ ਕਮਲ ਕੁੱਟਾਂ,
ਇਹ ਤੇਰੇ ਪਾ ਹੋਰ ਤੋਂ ਲੱਗੀ ਆ ਹੁਣ ਐਂ
ਆਹ ਆਹ,
ਧਿਆਨ ਰੱਖੀ, ਧਿਆਨ।
ਬਸ ਹੋ ਗਈ, ਇੱਕ ਪੈਰ ਐ ਹੋ ਗਿਆ
ਪਤਾ ਨਹੀਂ
ਫੜਦੀ ਏਕੜ ਹੁੰਦੀ ਐ।
ਕਰਦੀ ਐ ਰਵਈ।
ਪਤਾ ਹੀ
ਹਾਂ ਹਾਂ
ਲੱਤ ਲਵਾ ਕੇ ਤਾਂ ਮੈਂ ਬਹਿ ਜੂ।
ਆਰਾਮ ਨਾਲ ਰਹੋ ਜਾਂਦਾ ਉਹ ਚਾਲੂ ਹੋਇਆ ਪਰ।
ਹਾਂ, ਫੇਰ ਤਾਂ ਬਹਿ ਜੂ, ਮੈਂ ਬੈਠੂੰਗਾ, ਮੈਂ ਇਹੋ ਜਿਹੀ ਨਹੀਂ। ਬੈਠਾਂਗੇ, ਘਬਰਾਓ ਨਾ ਤੁਸੀਂ ਸਾਰੇ ਭੈਣ ਭਰਾ, ਸਪੋਰਟ ਕਰੋ ਦੱਬ ਕੇ, ਬੈਠਾਂਗੇ, ਕੋਈ ਚੱਕਰ ਨਹੀਂ।
ਥੋੜੀ ਜਿਹੀ ਗਈ ਹੋਈ ਤਾਂ ਹੈਗੀ ਆ ਅੱਜ। ਹਾਂ, ਐ ਨੂੰ ਗਈ, ਐ ਨੂੰ ਗਈ ਹੋਈ
ਤੇ ਸਾਹਮਣੇ ਕੀ
ਇਹ ਰਾਜੂ ਇੱਧਰ ਨੂੰ ਆ ਕਮਲ।
ਬਾਪੂ ਸੁੱਤਾ ਪਿਆ
ਇੱਧਰ ਨੂੰ ਆ।
ਨਹੀਂ ਨਹੀਂ, ਇੱਧਰ ਨੂੰ
ਧੁੱਪੇ। ਕੀ
ਆਹ ਦੇਖ, ਇੱਥੋਂ ਇੱਧਰ ਨੂੰ ਗਈ ਆ ਮਾੜੀ ਜੀ, ਉਹ ਤਾਂ ਪੈਰ ਨਾਲ ਸੈੱਟ ਕਰ
ਹਾਂ, ਇੱਧਰ ਨੂੰ ਗਈ ਹੋਈ ਆ।
ਤੂੰ ਆ ਪਰੇ ਨੂੰ ਖਿੱਚ ਲਈ।
ਲਈ ਆ।
ਹਾਂ,
ਕੀ
ਹਨਾ, ਇਹਦਾ ਜਦੋਂ ਉਹ
ਲੋਟ ਆ।
ਮੈਂ ਕਹਿੰਦਾ ਬਹਿਣ ਲੱਗਾ ਤਾਂ ਪਾ ਦੇ ਨੂੰ ਪਾਲੇ ਪਾਸੇ।
ਪੈਰਾਂ, ਇੱਕ ਦਿਨ ਮੈਂ ਕੱਲ ਦੇਖਦਾ ਸੀ ਇਹਨਾਂ ਦੀ ਮਨੀ ਸਰ ਉਹਨਾਂ ਦੀ ਰੈਡ, ਤਿੰਨ ਚਾਰ ਜਣੇ ਸੀਗੇ ਉਹ।
ਹਾਂ,
ਆਈ ਗੱਲ ਉਹਨਾਂ ਦੀ ਆਈ, ਉਹਨੇ ਪੈਰ ਨਾਲ ਹੀ ਸੈੱਟ ਕਰ ਲਈ ਇੱਕ ਬਿੰਗੀ
ਹਾਂ,
ਪੱਕੀ ਆ, ਮੂੰਹ ਤੇ ਲੱਗੂ ਕਮਲ ਇਹਦੇ ਨਾਲ।
ਹੋ ਜੂ ਫਿਰ ਚਬਾਤੇ ਨੂੰ। ਆ ਲੋਪੋਂ ਵਾਲਾ ਵੀ ਰੋਜ਼ ਜਾਂਦਾ ਹੁਣ।
ਜਾਣੀ ਇਹ ਆਹ 2 ਮਹੀਨੇ ਹੁੰਦੇ ਆ, ਬਸ ਵਧੀਆ ਜਾਣ ਵਾਲਾ।
ਅੱਛਾ ਬਈ, ਮਤਲਬ ਥੋੜਾ ਤੋਰਨ ਦੇ ਆਹ ਦਿਨ ਵਧੀਆ ਹੁੰਦੇ ਨੇ।
ਜਾਂ ਜੂਨ ਦਾ ਆਹ ਕਾਕੀ ਹੁੰਦੇ ਆ, ਸਾਂਭਦੇ ਨਹੀਂ ਬਸ, ਤਾਂ ਹੀ ਨਹੀਂ ਬਹਿਣਾ ਮੁੜ ਕੇ ਬਸ।
ਗਰਮੀ ਹੁੰਦੀ ਆ।
ਆਹ ਹੁਣ ਫਰਵਰੀ,
ਇਹਦੀ ਗੱਠ ਦੇ ਮਾ ਕਮਲ।
ਜਾਨਵਰ ਭਾਈ ਬਛੇਰੀ ਸਾਡੀ ਇਹ ਪੂਰੀ ਐਨ ਤਿਆਰ ਹੋ ਗਈ ਰੱਬ ਦੀ ਮਿਹਰ ਨਾਲ।
ਮਾਰਚ, ਅਪ੍ਰੈਲ, ਤਿੰਨ ਮਈ ਮੰਨ ਲਾ, ਮਈ ਲਾ ਸਵੇਰੇ ਤੋਂ ਮਈ ਵੀ ਸੁਬਾਹ ਸੁਬਾਹ ਸ਼ਾਮ ਸੁਬਾਹ ਸਾਜਰੇ
ਹੁਣ ਵਧੀਆ ਗੇੜੇ ਗੂੜੇ ਵੀ ਦਿਆ ਕਰਾਂਗੇ, ਮੇਲਿਆਂ 'ਤੇ ਵੀ ਲੈ ਕੇ ਜਾਇਆ ਕਰਾਂਗੇ। ਬਹੁਤ ਵਧੀਆ ਜਾਣ ਦੀ ਰੱਬ ਦੀ ਕਿਰਪਾ ਨਾਲ ਕਰਾਂਗੇ।
ਇਹ ਬਾਹਲੀ ਗਰਮੀ ਹੋ ਜਾਂਦੀ ਆ।
5-6 ਵਜੇ, ਉਹ ਤੋਂ ਬਾਅਦ ਨਹੀਂ, ਉਹ ਤੋਂ ਬਾਅਦ ਸ਼ਾਮ ਲਈ ਬਸ।
ਹਾਂਜੀ,
ਆਹ ਹੁਣ ਖੁੱਲੀ ਆ ਤੋਂ ਬਾਅਦ ਹੈ।
ਸਵੇਰੇ ਆਉਂਦਾ ਉਹ, ਸਵੇਰੇ ਆਉਂਦਾ ਸਾਰੇ।
ਹਾਂ
ਪਰ ਗੱਲ ਬਾਈ ਸਹੀ ਆ ਉਹਦੀ, ਉਹ ਕਹਿਣ ਨੂੰ ਗੁੱਸਾ ਤਾਂ ਮੰਨ ਗਏ ਸਾਰੇ ਉਹ ਕਮਲ।
ਹਾਂ,
ਹੁਣ ਉਹਨੇ 20-20, 30-30 ਹਜ਼ਾਰ ਦੀਆਂ ਲਈਆਂ ਨੇ, ਦੇਖ ਲੈ ਯਾਰ।
ਸਾਰੇ ਭੈਣ ਭਰਾ ਚੱਕ ਦਿਓ ਫੱਟੇ ਕਰਾਂ, ਵਾਇਰਲ ਕਰ ਦੂ ਕੰਮ।
ਉਹੀ ਗੱਲ ਹੀ ਉਹ ਆ, ਉਹਨਾਂ ਗੁੱਸਾ ਮੰਨ
ਗੁੱਸਾ ਮੰਨ ਕੇ ਮੱਚ ਗਏ ਯਾਰ ਊਂ ਬਿਨਾਂ ਮਤਲਬ ਤੋਂ ਹੀ। ਹੁਣ ਪੋਰਸ ਉਹਦੀ ਦੂਜੀ ਕੋ ਪਤਾ ਨੀ ਕਿਹੜੇ ਦਾ ਉਹ ਉਹਦਾ ਪੁੱਟਾ ਬਣ ਗਿਆ ਯਾਰ ਕਮਲ।
ਇਹਦੇ ਉਹਦੇ ਦੂਜੇ ਆਇਆ ਦਾ ਗੰਜ।
ਕੋਈ ਸ਼ੌਟ ਆਪਣਾ ਪੂਰਾ
ਅੱਜ ਕੱਢੋਗੇ ਗੇੜਾ ਫਿਰ ਲੰਬਾ?
ਗਲਾਸ ਯਾਰ।
ਹਾਂ ਹਾਂ, ਬਹੁਤ ਲੰਬੇ ਤਿਆਰੀ ਆ।
ਠੀਕ ਆ, ਠੀਕ ਆ। ਨਹੀਂ ਨਹੀਂ, ਵਧੀਆ ਵਧੀਆ।
ਚੱਲ ਬਸ ਬਸ
ਕੋਈ ਨਾ, ਜਮਾ ਸੈੱਟ ਹੋ ਖੜਾ ਲਾ ਇੱਕ ਵਾਰੀ ਪੂਰੀ। ਆਹਾ ਹਾ,
ਆ ਫਿਰ ਐਂ ਜਿਹੜਾ ਐਂ ਸਵਾਲ ਹੁੰਦਾ, ਦੂਏ ਲੋਟ ਨਹੀਂ ਆਉਂਦਾ।
ਬਸ। ਹਾਂ ਹਾਂ,
ਨਹੀਂ ਸਹੀ ਗੱਲ ਆ ਬਾਬਾ।
ਬਸ ਪੁੱਤ ਓਏ,
ਰਾਜੂ, ਮਾੜਾ ਗੇਟ ਖੋਲੀ ਵੀਰੇ।
ਅੱਗੇ ਕਰ ਲਾ।
ਆਏ ਆਏ
ਬਸ ਓਏ,
ਮੇਨ ਤਾਂ ਰਾਜੂ ਹੀ ਆ।
ਇਹੀ ਆ।
ਕਮਲ, ਇੱਧਰ ਦੀ ਆ ਲਿਆ।
ਚੱਲ ਠੀਕ ਆ।
ਅੱਜ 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 ਉਦਣ ਮੈਂ ਪਾਈ ਨਹੀਂ ਆਪਦੇ ਵਾਲੀ ਵਿੱਚ ਪਾਈ ਨਹੀਂ ਉਦਣ, ਅੱਜ ਲਿਆ।
ਅੱਛਾ, ਕਿਵੇਂ ਮਰਜੀ
ਆਹੋ, ਐ ਬਾ ਮਾੜੀ ਫੜ ਲੈਣੀ ਆਪਾਂ ਕਿਹੜਾ ਫੋਟੋ ਖਿੱਚਣੀ ਆ।
ਐ ਘੁਮਾ ਕੇ ਦੇਖੋ ਨਾ।
ਲੱਤਾਂ ਨਾ ਮੇਰੇ ਮਰਾ ਦੀ।
ਅੱਛਾ, ਤੇਰੇ ਲਵੇ ਆ ਕੇ
ਨਹੀਂ ਨਹੀਂ, ਮਾਰਦੀ ਨਹੀਂ,
ਐ ਬਾ ਫੜਨੀ ਵੀ ਆਪਾਂ ਦਾ, ਹੋਰ ਤਾਂ ਕੀ ਗੱਲ।
ਆ ਲੈ ਲੈ, ਆ ਲੈ ਲੈ, ਬਸ ਆ ਜਾ ਪੁੱਤ, ਬਸ ਲੈ।
ਚਿੱਟੀ ਨਾ ਲੱਗੇ ਨਾਲ ਬਸ ਬਸ।
ਐ ਸੈੱਟ ਆ।
ਯਾਰ ਬੜੀ ਸਾਊ ਆ ਹਨਾ।
ਨਹੀਂ
ਇਹਦਾ ਸਾਊ ਆ।
ਹੈ
ਨਹੀਂ, ਨਰਮ ਆ ਐ ਉਹ, ਮਤਲਬ ਜਿਹੜੇ ਹਿਸਾਬ ਨਾਲ ਉੱਕਰ ਹਿਸਾਬ ਨਾਲ ਸਾਊ ਵੀ ਆ।
ਹਾਂ, ਸਾਊ ਵੀ ਆ।
ਸਾਊ ਵੀ ਆ, ਇੱਧਰ ਤਾਰ ਵੀ ਪਾਈ ਹੋਈ ਆ ਇਹਦੇ ਵਿੱਚ।
ਨਹੀਂ ਨਹੀਂ ਯਾਰ,
ਹਾਂ ਆਹੋ,
ਚੱਲ ਬਈ,
ਇੱਧਰ ਤਾਰ ਪਾਈ ਹੋਈ ਆ, ਆਪਰੇਸ਼ਨ ਕਰਾਇਆ ਹੋਇਆ
ਉਹ ਤਾਂ ਹੀ ਬੰਨੀ ਹੋਈ ਆ ਨਾ ਉਹ।
ਚੱਲ ਬਈ।
ਮੇਰਾ ਤਾਂ।
ਇਹ ਕਾਬੂ ਜੋ ਲਗਾਮ ਪੈ ਗਈ ਤਾਂ ਸਾਊ ਹੀ ਆ।
ਆ ਸਹੀ ਗੱਲ ਆ ਫਿਰ ਬਾਹਰ
ਹਾਂ,
ਹੈਂ,
ਇਹੀ ਤੋਂ ਹੀ ਕੰਮ ਕਰਨਾ
ਓਕੇ।
ਇਹਦਾ ਬੰਦੇ ਦੇ ਕਾਬੂ ਆ ਗਈ।
ਸਾਰਾ ਨੇ।
ਜੇ ਆਪਾਂ ਕਹਿ ਦਈਏ ਬੰਦੇ ਦੀ ਕੀ ਹਿੰਮਤ, ਬਸ
ਹਾਂ, ਸਹੀ ਗੱਲ ਆ, ਸਹੀ ਗੱਲ ਆ। ਦੰਦ ਉੱਤੇ ਹੈ ਤਾਂ ਹੈ, ਥੱਲੇ ਦੰਦ ਉੱਤੇ।
ਓਏ ਮਜ਼ਾਕ ਯਾਰ।
ਉਹ ਤੈਨੂੰ ਕਰਦੇ ਮਜ਼ਾਕ।
ਠੀਕ ਆ, ਕੋਈ ਨਾ, ਜਾਏ
ਚੱਲ ਠੀਕ ਹੈ, ਕਹਿੰਦਾ ਮਿਲਦੇ ਆ, ਕਹਿੰਦਾ
ਝੇਡ
ਓਕੇ ਵਾ, ਠੀਕ ਆ,
ਆ ਗਿਆ ਮੁੜ ਕੇ ਫਿਰ ਮੈਂ।
ਇਹਦਾ
ਚੱਲ
ਤੇ ਆਓ ਕੱਢੋ ਗੇੜਾ
ਝੇਡਾ
ਹਾਂ, ਆ
ਤੇ ਮਿਲਦੇ ਆ ਫਿਰ।
ਆ। ਠੀਕ ਆ, ਓਕੇ ਓਕੇ
ਗਿਆ, ਚੱਲ ਆ
ਚੱਕ ਦੋ,
ਓਕੇ ਓਕੇ।
ਚੱਲ ਚੱਲ।
ਖਿੱਚ ਬੜੀ ਹੱਟ।
ਹਾਂ।
ਰਾਤਾਂ ਖੜਕਾ ਹੀ ਸੁਣਦਾ ਇਹਨੂੰ।
ਲਓ ਜੀ, ਭਰਾ ਆਪਣਾ ਚਲਾ ਗਿਆ। ਉਹ ਟਾਈਮ ਤੇ ਹੀ ਉਹਨੇ ਦੱਸ ਕੇ ਵੀ ਨਹੀਂ ਆਇਆ ਵੀ ਘੋੜੀ ਲੈ ਕੇ ਆਉਣਾ ਮੈਂ। ਚਲੋ ਆਪਣਾ ਨਾ ਰੱਬ ਦੀ ਮਿਹਰ ਨਾਲ ਘੋੜੀ ਦੇ ਘਰੇ ਆਪਣੇ ਪੈਰ ਪੈਣੇ ਬਹੁਤ ਵੱਡੀ ਗੱਲ ਆ ਹਨਾ। ਘਰੇ ਘੋੜੀ ਆਉਣੀ ਬਹੁਤ ਵੱਡੀ ਗੱਲ ਆ ਜੀ। ਘੋੜੀ ਗੁਰੂਆਂ ਦਾ ਹਨਾ ਹੈਗਾ ਆਪਣਾ ਜਾਨਵਰ, ਬਹੁਤ ਵੱਡੀ ਗੱਲ ਆ ਜੀ। ਸਾਨੂੰ ਬਹੁਤ ਖੁਸ਼ੀ ਆ ਜੀ ਆਪਣੇ ਘਰੇ ਘੋੜੀ ਆਈ। ਤੇ ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਭੈਣ ਭਰਾ ਲਾਈਕ, ਕਮੈਂਟ, ਸ਼ੇਅਰ ਗਾਹਾਂ ਦੀ ਗਾਹਾਂ, ਬਾਕੀ ਪੰਜ ਪੰਜ ਕਮੈਂਟ ਸਾਰੇ ਕਰਿਆ ਕਰੋ ਜੀ ਇਹ ਵੀਡੀਓ ਤੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਅਗਲੇ ਬਲੌਗ ਦੇ ਵਿੱਚ।